ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਗੁਰੂਆਂ ਨੇ ਬਾਣੀ ਵਿੱਚ ਫਰਮਾਇਆ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ। ਮੌਤ ਇੱਕ ਅਟਲ ਸੱਚਾਈ ਹੈ, ਜਿਹਨੂੰ ਝੁਠਲਾਇਆ ਨਹੀਂ ਜਾ ਸਕਦਾ। ਜੋ ਇਸ ਦੁਨੀਆ ਵਿੱਚ ਆਇਆ ਹੈ, ਉਸਨੇ ਇੱਕ ਦਿਨ ਖਤਮ ਹੋਣਾ ਹੈ, ਨਿਸ਼ਾਵਰ ਹੋਣਾ ਹੈ। ਇਹ ਬ੍ਰਹਿਮੰਡ ਦੇ ਵਿੱਚ ਜੋ ਇੱਕ ਵਾਰ ਚੀਜ਼ ਬਣ ਗਈ, ਭਲਾ ਉਹ ਹਜ਼ਾਰਾਂ ਕਰੋੜਾਂ ਸਾਲ ਜੀਵੇ, ਇੱਕ ਦਿਨ ਤਾਂ ਅੰਤ ਹੋਣਾ ਹੈ। ਇਸ ਲਈ ਸਾਨੂੰ ਇਸ ਸੱਚ ਨੂੰ ਮੰਨਣਾ ਚਾਹੀਦਾ ਹੈ ਔਰ ਔਰ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਹੈ, ਜਿਹਨੇ ਸਾਨੂੰ ਫਿਰ ਵਾਰ-ਵਾਰ ਇਸ ਸੰਸਾਰ ਤੇ ਲੈ ਕੇ ਆਉਣਾ। ਭੇਟ ਭੇਟ ਜੋ ਸਾਡੇ ਵੀਰ ਬੂਟਾ ਗੱਪੀ ਜੀ ਵੱਲੋਂ ਰਚਨਾ ਰਚਨਾ ਔਰ ਉਹਨਾਂ ਦੀ ਕਲਮ ਦੇ ਵਿੱਚੋਂ ਨਿਕਲੀ ਹੋਈ ਰਚਨਾ ਹੈ, ਜੋ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨਾ ਚਾਹੁੰਦਾ ਹਾਂ। ਔਰ ਮੈਂ ਉਮੀਦ ਕਰਦਾ ਹਾਂ ਤੁਸੀਂ ਵੀ ਇਸ ਅਟਲ ਸੱਚਾਈ ਨੂੰ ਸਵੀਕਾਰ ਕਰੋਗੇ।
ਮੌਤ ਸਭ ਨੂੰ, ਮੌਤ ਸਭ ਨੂੰ ਆਵਾਜ਼ਾਂ ਮਾਰੇ, ਇੱਕ ਦਿਨ ਆ ਟੁਰ ਜਾਣਾ ਏ। ਕੀ ਕਰਨੇ, ਕੀ ਕਰਨੇ ਇਹ ਰੰਗਲੇ ਚੁਬਾਰੇ, ਇੱਕ ਦਿਨ ਹੈ ਤੁਰ ਜਾਣਾ, ਇੱਕ ਦਿਨ ਹੈ ਤੁਰ ਜਾਣਾ ਏ। ਸਦਾ ਨਹੀਂ ਓ ਬੋਲਣੇ ਬਨੇਰੇ ਉੱਤੇ ਕਾਂ ਵੇ, ਮੰਨਣੀ ਨਾ ਪਿੱਪਲਾਂ ਦੀ, ਹਾਏ ਠੰਡੀ ਠੰਡੀ ਛਾਂ ਵੇ। ਹੋਏ ਮੰਨਣੀ ਨਾ ਪਿੱਪਲਾਂ ਦੀ ਠੰਡੀ ਠੰਡੀ ਛਾਂ ਵੇ। ਆ ਜਾ ਬੰਦਿਆ, ਆ ਜਾ ਬੰਦਿਆ, ਹੋਏ ਕਬਰ ਪੁਕਾਰੇ, ਇੱਕ ਦਿਨ ਹੈ ਤੁਰ ਜਾਣਾ। ਕੀ ਕਰਨੇ ਇਹ ਰੰਗਲੇ ਚੁਬਾਰੇ, ਇੱਕ ਦਿਨ ਹੈ ਤੁਰ ਜਾਣਾ, ਇੱਕ ਦਿਨ ਹੈ ਤੁਰ ਜਾਣਾ, ਇੱਕ ਦਿਨ ਹੈ ਤੁਰ ਜਾਣਾ।